ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਜੇ ਕੋਈ ਸਾਡੇ ਚੈਨਲ ਤੇ ਨਹੀਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਗੁੱਡ ਮਾਰਨਿੰਗ ਸਾਰਿਆਂ ਨੂੰ ਪਿਆਰ ਭਰੀ। ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਰ ਦਿਓ। ਸਾਰਿਆਂ ਨੂੰ ਹੱਥ ਜੋੜ ਕੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਪਜੋਤ ਸਿੰਘ ਬਰਾੜ ਨੂੰ ਰੈਡੀ ਕਰਤਾ ਮੈਂ, ਤੇ ਹੁਣ ਆਪਾਂ ਬ੍ਰੇਕਫਾਸਟ ਐਂਡ ਲੰਚ ਵਗੈਰਾ। ਵਲੌਗ ਦੀ ਸਟਾਰਟਿੰਗ ਆਲਵੇਜ਼ ਹੀ ਖਾਣਾ ਪਕਾਉਣ ਤੋਂ ਤੇ ਜਪਜੋਤ ਸਿੰਘ ਬਰਾੜ ਤੋਂ ਸਟਾਰਟਿੰਗ ਹੁੰਦੀ ਹੈ।
ਲਓ ਜੀ, ਇੱਥੇ ਕੜਾਹੀ ਧਰ ਲਈ ਸੀ ਤੇ ਆਲੂ ਆ ਜਿਹੜੇ ਮੋਟੇ-ਮੋਟੇ ਕੱਟ ਲਏ ਸੀ, ਕਿਉਂਕਿ ਅੱਜ ਆਪਾਂ ਬਣਾਉਣੀ ਸੀ ਆਲੂ ਵੈਂਗਣੀ। ਐਂਡ ਜਿਹੜੀ ਵੈਂਗਣੀ ਬਣਾਉਣੀ ਸੀ, ਉਹਦੇ ਵਿੱਚ ਆਪਾਂ ਕੀ ਕਰਨਾ, ਫਿਲ ਕਰਕੇ ਬਣਾਉਣੀ ਸੀ, ਨਮਕ ਮਿਰਚ ਵਗੈਰਾ ਨਾ ਫਿਲ ਕਰਕੇ, ਤੇ ਬਹੁਤ ਟੇਸਟੀ ਲੱਗਦੀ। ਤੇ ਉਹਦੇ ਨਾਲ ਹੁਣ ਆਲੂ ਇਸ ਤਰ੍ਹਾਂ ਬਣਾਏ ਹੋਣ ਜਿਵੇਂ ਤੇਲ ਦੇ ਵਿੱਚ ਮੋਟੇ-ਮੋਟੇ, ਸੋ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਸੋ ਆਲੂ ਮੈਂ ਧਰਤੇ ਸੀਗੇ ਐਂਡ ਇਸ ਤੋਂ ਬਾਅਦ ਮੈਂ ਵੈਂਗਣੀ ਦਾ ਕੰਮ ਕਰ ਲਾਂਗੀ। ਵੈਂਗਣੀ ਕਲੀਨ ਵਗੈਰਾ ਕਰਕੇ ਮੈਂ ਰੱਖ ਚੁੱਕੀ ਸੀ ਪਹਿਲਾਂ, ਸਾਫ਼ ਸੁਥਰੀ ਕਰਕੇ। ਐਂਡ ਹੁਣ ਮੈਂ ਜਿਹੜੀ ਸੁੱਕ ਗਈ ਸੀ ਬਿਲਕੁਲ ਇਹ ਆਪਣੇ ਆਪ, ਮੈਂ ਕੋਈ ਇਹਨੂੰ ਕਲੀਨ ਨਹੀਂ ਕੀਤਾ, ਧੋ ਕੇ ਮੈਂ ਰੱਖਤੀ ਸੀ। ਐਂਡ ਹੁਣ ਇਹਦੇ ਵਿੱਚ ਕੱਟ ਪਾਵਾਂਗੇ। ਦੇਖੋ, ਇਸ ਤਰ੍ਹਾਂ ਕੱਟ ਪਾ ਕੇ ਨਾ, ਕੱਟ ਪਾ ਕੇ ਇਹਦੇ ਵਿੱਚ ਲੂਣ, ਮਿਰਚ, ਮਸਾਲਾ ਜਿਹੜਾ ਸਾਰਾ ਫਿਲ ਕਰਾਂਗੇ। ਫਿਲ ਕਰਕੇ ਤੇ ਫਿਰ ਇਹਨੂੰ ਆਪਾਂ ਤੇਲ ਦੇ ਵਿੱਚ ਇਹਨੂੰ ਵੀ ਆਪਾਂ ਕੱਢਾਂਗੇ। ਬਹੁਤ ਟੇਸਟੀ ਬਣਦੇ ਆ। ਤੇ ਜੇ ਕਿਸੇ ਨੇ ਕਦੇ ਨਹੀਂ ਖਾਈ ਤਾਂ ਹੁਣ ਮੈਂ ਵੈਸੇ ਮੇਰੇ ਹਸਬੈਂਡ ਜਿਹੜੇ ਉਹ ਇਸ ਤਰ੍ਹਾਂ ਨਹੀਂ ਲਾਈਕ ਕਰਦੇ। ਮੈਂ ਵੈਂਗਣੀ ਕੋਈ ਵੀ ਹੋਵੇ, ਚਾਹੇ ਭੜਥੇ ਵਾਲੀ ਹੋਵੇ, ਚਾਹੇ ਦੂਸਰੀ ਹੋਵੇ, ਨਹੀਂ ਖਾਂਦੇ। ਬਟ ਆਪਣੀ ਫੈਮਿਲੀ 'ਚ ਫਿਰ ਅਸੀਂ ਤਾਂ ਖਾ ਹੀ ਲੈਂਦੇ ਹੈਗੇ, ਫਿਰ ਅਸੀਂ ਬਣਾ ਲੈਂਦੇ ਹੁੰਦੇ ਹਾਂ। ਫਿਰ ਉਹਨਾਂ ਲਈ ਕੁਛ ਨਾ ਕੁਛ ਹੋਰ ਬਣਾ ਦੇਈਦਾ ਸਬਜ਼ੀ, ਹੈ ਨਾ। ਤੇ ਲਓ ਜੀ, ਇੱਥੇ ਜਿਹੜੇ ਆਪਣੇ ਆਲੂ ਦੇਖਦੇ ਆ, ਬਹੁਤ ਟੇਸਟੀ। ਬਸ ਇਹਨੂੰ ਬਹੁਤ ਹਜੇ ਟਾਈਮ ਤਾਂ ਬਹੁਤ ਲੱਗੂਗਾ, ਬਟ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਜੀ।
ਬਿਲਕੁਲ ਕੁਰਕੁਰੇ ਬਿਲਕੁਲ ਬਣਨਗੇ। ਇਧਰ ਆਪਾਂ ਨੂਣ ਮਿਰਚ ਪਾਉਂਦੇ ਹਾਂ, ਇਹਨਾਂ ਦੇ ਵਿੱਚ ਨੂਣ ਮਿਰਚ ਵਗੈਰਾ ਪਾਉਂਦੇ ਹਾਂ। ਲਓ ਜੀ, ਇੱਧਰ ਤੇਲ ਗਰਮ ਹੁੰਦਾ, then ਆਪਾਂ ਤੁਹਾਨੂੰ ਆਹ ਵਾਲੀ ਚਿਪਸ ਫਰਾਈ ਕਰਕੇ ਦਿਖਾਉਣੇ ਆ। ਠੀਕ ਹੈ ਜੀ, ਉਧਰ ਆਪਣੇ ਆਲੂ ਵਧੀਆ ਬਣ ਰਹੇ ਆ, ਚੈੱਕ ਕਰ ਲੈਂਦੇ ਆਪਾਂ ਇੱਕ ਵਾਰ ਹੋਰ। ਠੀਕ ਹੈ ਜੀ, ਲਓ ਜੀ, ਚੈੱਕ ਕਰਦੇ ਇੱਕ ਮਿੰਟ ਆਪਾਂ। ਦੇਖੋ ਕਿੰਨੇ ਯਮੀ ਯਮੀ ਲੱਗ ਰਹੇ, ਕੁਰਕੁਰੇ ਕੁਰਕੁਰੇ ਬਣਨਗੇ ਬਿਲਕੁਲ। ਇਸ ਤਰ੍ਹਾਂ ਦੇਖੋ ਕਿੰਨੇ ਜਿਵੇਂ ਆਪਾਂ ਉਬਾਲਦੇ ਨਹੀਂ ਗੇ, ਉਹਦੇ 'ਚ ਉਬਾਲਦੇ ਕਈ ਚੁੱਲ੍ਹੇ 'ਚ ਆਪਾਂ ਕਰਦੇ ਹੁੰਦੇ ਆ, ਉਸ ਤਰ੍ਹਾਂ ਬਣ ਜਾਣਗੇ ਬਿਲਕੁਲ। ਹਜੇ ਆਪਾਂ ਹੋਰ ਕਰਾਂਗੇ ਚੰਗੀ ਤਰ੍ਹਾਂ ਲਾਲ ਲਾਲ ਇਹਨਾਂ ਨੂੰ। ਲਓ ਜੀ, ਤੇਲ ਇੱਧਰ ਗਰਮ ਹੋ ਰਿਹਾ ਆਪਣਾ, ਥੋੜਾ ਹੋ ਗਿਆ। ਇਹਦੇ 'ਚ ਆਪਾਂ ਇਹ ਨਹੀਂ ਫਰਾਈ ਕਰਨੇ, ਆਪਾਂ ਤੁਹਾਨੂੰ ਚਿਪਸ ਫਰਾਈ ਕਰਕੇ ਦਿਖਾਉਣੇ ਆ। ਲਓ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਚਿਪਸ ਪਾ ਕੇ ਦੇਖਦੇ ਆ, ਕਿਉਂਕਿ ਤੇਲ ਤਾਂ ਗਰਮ ਹੋ ਗਿਆ। ਤਾਜੀ ਤਾਜੀ ਬਣੀ ਹੈ ਚਿਪਸ। ਲਓ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਦੇਖੋ ਚਿਪਸ, ਸਤਨਾਮ ਸ਼੍ਰੀ ਵਾਹਿਗੁਰੂ। ਆਪਾਂ ਥੋੜੀ ਥੋੜੀ ਕਰਕੇ ਪਾਵਾਂਗੇ, ਠੀਕ ਹੈ, ਤਾਂ ਜੋ ਵਧੀਆ ਬਣੇ ਆਪਣੀ ਚਿਪਸ। ਠੀਕ ਹੈ ਜੀ, ਗੈਸ ਕਰ ਦਿੰਦੇ ਘੱਟ। ਲਓ ਜੀ, ਦੇਖੋ ਚਿਪਸ। ਤੇਲ ਮੈਂ ਥੋੜਾ ਹੀ ਲਿਆ ਹੈਗਾ, ਮੈਂ ਕਹਿੰਦਾ।
ਤੇ ਲਓ ਜੀ, ਜਿਹੜੀ ਆਪਾਂ ਚਿਪਸ ਉੱਧਰ ਬਣਾਈ ਸੀ ਖੁਦ, ਤੇ ਇਹਨੂੰ ਅੱਜ ਆਪਾਂ ਫਰਾਈ ਕਰਕੇ ਵੀ ਤੁਹਾਨੂੰ ਦਿਖਾਤਾ ਤੇ ਬਹੁਤ ਟੇਸਟੀ ਬਣਦੀ ਨੇ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਤਾਂ ਹੋਰ ਵੀ ਬਣਾਉਂਗੀ ਤੇ ਮੈਂ ਸੋਚਿਆ ਸੀ ਐਤਕੀ ਹੋਰ ਵੀ ਮਤਲਬ ਤਾਜ਼ੇ ਆਲੂਆਂ ਦੀ ਬਣਾ ਕੇ ਹੋਰ ਰੱਖ ਲਈ। ਵੈਸੇ ਤਾਂ ਸਟੋਰ ਕੀਤੇ ਹੋਏ ਨੇ ਮੇਰੇ, ਬਟ ਮੈਂ ਹੋਰ ਵੀ ਥੋੜੇ ਬਣਾਉਂਗੀ। ਜਿਸ ਦਿਨ ਦੁਬਾਰਾ ਬਣਾਏ, ਤੁਹਾਡੇ ਨਾਲ ਸ਼ੇਅਰ ਫੇਰ ਕਰਾਂਗੇ ਆਪਾਂ। ਇਸੇ ਤਰ੍ਹਾਂ ਬਸ ਆਪਾਂ ਕੱਢ ਲੈਣਾ, ਬਹੁਤ ਟੇਸਟੀ ਬਣੇ ਸੀ।
ਜਿਸ ਤਰ੍ਹਾਂ ਦੇ ਆਲੂ ਮੈਂ ਕਹਿੰਦੀ ਸੀ, ਉਸ ਤਰ੍ਹਾਂ ਦੇ ਬਣ ਗਏ ਆਲੂ। ਥੋੜਾ ਜਿਹਾ ਚੈੱਕ ਕਰ ਲੈਂਦੇ ਆਪਾਂ ਚਾਕੂ ਦੇ ਨਾਲ। ਲਓ ਜੀ, ਆਪਾਂ ਚੈੱਕ ਕਰ ਲੈਂਦੇ ਇੱਕ ਵੱਡਾ ਆਲੂ ਕੱਢ ਕੇ, ਕਾਫੀ ਮੋਟਾ ਜਿਹਾ ਆਲੂ ਕੱਢ ਲੈਂਦੇ। ਇਸ ਤਰ੍ਹਾਂ ਇਹਨੂੰ ਚੈੱਕ ਕਰਨ ਦਾ ਨਤੀਜਾ ਹੁੰਦਾ। ਦੇਖੋ ਕਿੰਨੇ ਕੁਰਕੁਰੇ ਬਣੇ ਨਾ। ਲਓ ਜੀ, ਇਹ ਆਲੂ ਹੁਣ ਭਾਵੇਂ ਆਪਾਂ ਕੱਢ ਲਈਏ, ਬਿਲਕੁਲ ਟੇਸਟੀ ਆਲੂ ਜਿਹੜੇ ਬਣ ਕੇ ਤਿਆਰ ਹੋ ਗਏ ਆਪਣੇ। ਇਹਨੂੰ ਨਾ ਆਪਾਂ ਥਾਲ ਦੇ ਵਿੱਚ ਕੱਢ ਲੈਂਦੇ ਆ। ਆ ਲੂਣ ਮਿਰਚ ਵਾਲਾ ਹੀ ਥਾਲ ਹੈ, ਇਹ 'ਚ ਹੀ ਕੱਢ ਦਿੰਦੇ ਆ, ਕਿਉਂਕਿ ਆਪਾਂ ਇਹਨਾਂ ਵਿੱਚ ਲੂਣ ਮਿਰਚ ਤਾਂ ਪਾਇਆ ਹੀ ਨਹੀਂਗਾ। ਲਓ ਜੀ, ਦੇਖੋ ਕਿੰਨੇ ਕੁਰਕੁਰੇ ਕੁਰਕੁਰੇ ਤਿਆਰ ਹੋਏ। ਇਸ ਤਰ੍ਹਾਂ ਆਲੂ ਬਹੁਤ ਟੇਸਟੀ ਲੱਗਦੇ ਆ ਬਣਾਏ।
ਕਿੱਥੋਂ ਤੱਕ ਪਹੁੰਚੀ ਆਪਣੀ ਵੈਂਗਣੀ? ਵਾਓ, ਕੀ ਬਾਤ ਹੈ, ਬਹੁਤ ਟੇਸਟੀ ਬਣਦੀ ਹੈ ਵੈਂਗਣੀ ਤਾਂ। ਇਹਨਾਂ ਦੀ ਅਲਟਾ ਪਲਟੀ ਕਰ ਦਿੰਦੇ ਥੋੜੀ ਜਿਹੀ। ਜਪਜੋਤ ਉੱਠ ਖੜਿਆ ਸੀ, ਫਿਰ ਉਹ ਕਹਿੰਦਾ ਮੇਰੇ ਪੀਸ ਬਣਾ ਕੇ ਦਿਓ ਮੈਨੂੰ। ਮੈਂ ਕਿਹਾ ਮੈਂ ਬਣਾਤੇ ਆ, ਸਰਾਣੇ ਧਰ ਆਈ ਉਹਦੇ ਡੱਬੀ 'ਚ ਪਾ ਕੇ, ਉੱਠ ਕੇ ਖਾ ਲੂਗਾ। ਤੇ ਆਪਾਂ ਉਹਦੇ ਕੰਮ ਕਰ ਲਈਏ ਦਵਾ ਦਵ। ਹੁਣ ਮੈਂ ਕੜਾਹੀ ਧੋ ਕੇ ਨਾ ਉਹਦੇ 'ਚ ਇੱਕ ਹੋਰ ਕੰਮ ਕਰ ਲਾਂ, ਉਹਨਾਂ ਕੋਲ ਖੜੀ ਖੜੀ ਦੋ ਤਿੰਨ ਕੰਮ ਨਿਬੇੜ ਲੈਣੇ ਆ, ਕਿਉਂਕਿ ਸਬਜ਼ੀ ਤਾਂ ਮੈਂ ਬਣਾ ਕੇ ਜਾਂਦੀ ਹੁੰਦੀ ਆ, ਵਿੱਚ ਵਿਚਾਲੇ ਕੋਈ ਕੰਮ ਨਹੀਂ ਛੱਡਦੀ। ਹੁਣ ਮੈਂ ਇੱਥੇ ਇੱਕ ਹੋਰ ਕੰਮ ਕਰਨਾ ਇਹਨੂੰ ਮੈਂ। ਤੇ ਲਓ ਜੀ, ਇੱਥੇ ਮੈਂ ਹੁਣ ਮਖਾਣੇ ਰੋਸਟ ਕਰਨੇ ਆ। ਹੁਣ ਮੈਨੂੰ ਟਾਈਮ ਤਾਂ ਲੱਗ ਜੂਗਾ, ਹੁਣ ਮੈਂ ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜੂ ਹੋਰ, ਪਰ ਮੈਂ ਲਾ ਕੇ ਹੀ ਜਾਊਂਗੀ। ਉਦੋਂ ਬਾਅਦ ਰੈਸਟ ਹੀ ਕਰਨੀ ਹੈ, ਸ਼ਾਮ ਨੂੰ ਕੱਪੜੇ ਪ੍ਰੈਸ ਕਰਨ ਵਾਲੇ ਰਹਿ ਜਾਣਗੇ। ਰੈਸਟ ਕਰ ਲਾਂਗੇ ਬਸ, ਉਦੋਂ ਬਾਅਦ ਭਾਵੇਂ 2 ਘੰਟੇ ਸੁੱਤੇ ਰਹੀਏ। ਦੋ ਵਾਰ ਕਰ ਲੈਂਦੇ ਆਪਾਂ ਰੋਸਟ। ਲਓ ਜੀ, ਦੋ ਵਾਰੀ ਚ ਰੋਸਟ ਕਰਦੇ ਆਪਾਂ ਇਹਨਾਂ ਨੂੰ, ਕੁਛ ਨਹੀਂ ਕਰਨਾ ਗਾ, ਹਲਕਾ ਨਮਕ ਪਾਵਾਂਗੇ। ਲਓ ਜੀ, ਤਾਂ ਰੋਸਟ ਹੁੰਦੇ ਇੱਧਰ ਮੇਰੇ ਵਰਤਮਾਨ ਚ ਮੈਂ ਉਹ ਪਾਵਾਂਗੀ ਐਂਡ ਇਹਦੇ ਚ ਮੈਂ ਛੋਲੇ ਪਾ ਲੂੰਗੀ ਭੁੱਜੇ ਹੋਏ। ਕੱਲ ਮੈਂ ਧੋ ਕੇ ਰੱਖਿਆ ਸੀ। ਭੁੱਜੇ ਹੋਏ ਛੋਲਿਆਂ ਨੂੰ ਕੋਈ ਭੁੰਨਣ ਦੀ ਲੋੜ ਨਹੀਂ, ਭੁੱਜੇ ਹੋਏ ਆ ਨਾ। ਮੈਂ ਛਿੱਕਾਂ ਕਰਕੇ ਨਾ ਖਾਈ ਜਾਂਦੀ ਰਹਿੰਦੀ ਹਾਂ ਤਾਂ ਜਦੋਂ ਭੁੱਖ ਲੱਗਦੀ ਫਿਰ ਇਹਦੇ ਨਾਲ ਮੈਨੂੰ ਭੁੱਖ ਵੀ ਘੱਟ ਲੱਗਦੀ ਹੈ। ਜਦੋਂ ਮੇਰਾ ਜੀ ਕਰਦਾ ਮੈਂ ਉਦੋਂ ਹੀ ਚੱਕ ਕੇ ਖਾਈ ਜਾਂਦੀ ਰਹਿੰਦੀ। ਹੁਣ ਆਪਾਂ ਇਹਨਾਂ ਰੋਸਟ ਕਰ ਲਈਏ। ਇਹਨਾਂ ਦੇ ਵਿੱਚ ਹਲਕਾ ਜਿਹਾ ਨਮਕ ਪਾਵਾਂਗੇ ਆਪਾਂ, ਬਹੁਤ ਜ਼ਿਆਦਾ ਮਾਤਰਾ 'ਚ ਨਹੀਂ, ਹਲਕਾ ਜਿਹਾ ਪਾਵਾਂਗੇ। ਠੀਕ ਹੈ ਜੀ। ਮਿਕਸ ਜਿਹਾ ਜਿਹੜਾ ਹੁੰਦਾ ਆਪਣਾ, ਉਵੇਂ ਹੀ ਪਾਵਾਂਗੇ। ਐਂਡ ਇੱਕ ਚਮਚਾ ਦੇਸੀ ਘਿਓ ਦਾ ਸਾਈਡਾਂ ਤੇ ਪਾ ਦਿੰਦੇ ਆਪਾਂ। ਚਲੋ ਜੀ, ਕੋਈ ਕੰਮ ਨਹੀਂ, ਇਹਨਾਂ ਨੂੰ ਕਰੋ ਇਸ ਤਰ੍ਹਾਂ।
ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਭੁੰਨ ਲੈਣਾ ਆਪਾਂ। ਨਾਲੇ ਵਧੀਆ ਬਹੁਤ ਲੱਗਦੇ ਆ, ਨਾਲੇ ਚੰਗੇ ਹੁੰਦੇ ਆ ਤੇ ਨਾਲੇ ਟੇਸਟੀ ਹੁੰਦੇ, ਨਾਲੇ ਇਹ ਬਹੁਤ ਫਾਇਦੇਮੰਦ ਨੇ ਆਪਣੇ ਲਈ। ਆਪਣੇ ਤੋਂ ਤਾਂ ਖਾਧੇ ਨਹੀਂ ਜਾਂਦੇ, ਜੇ ਕਿਤੇ ਕਿਹੜਾ ਬੰਦਾ ਖਾਂਦਾ ਹੋਵੇ ਨਾ। ਇਹ ਸਭ ਤੋਂ ਪਹਿਲਾਂ ਉਂਝ ਤਾਂ ਕੋਈ ਵੀ ਚੀਜ਼ ਇੱਦਾਂ ਖਾਧੇ ਨਹੀਂ ਜਾਂਦੇ, ਰੋਸਟ ਕਰਨੇ ਬਹੁਤ ਔਖੇ ਨੇ, ਗਰਮੀ ਦੇ ਵਿੱਚ ਖੜ੍ਹਨਾ। ਅੱਧੇ ਤਾਂ ਕਰਕੇ ਕਹਿੰਦੇ ਰੋਸਟ ਬਣਿਆ ਨਹੀਂ ਸਵਾਦ ਲੱਗਦਾ, ਰੋਸਟ ਤਾਂ ਮਾੜੇ ਜਿਹੇ ਕਰਨੇ ਪੈਂਦੇ ਆ, ਫਿਰ ਵਧੀਆ ਈਜ਼ੀ ਖਾਧੇ ਜਾਂਦੇ ਨੇ। ਚੀੜੇ ਜਿਹੇ ਹੁੰਦੇ ਆ, ਚੀੜੇ ਜਿਹੇ। ਠੀਕ ਹੈ। ਲਓ ਜੀ, ਇਹਨਾਂ ਨੂੰ ਅੱਜ ਮੈਂ ਲੱਗਦੇ ਹੱਥ ਕਿੰਨੇ ਕੰਮ ਕਰ ਲਏ, ਚਿਪਸ ਕੱਢ ਲਈ, ਸਬਜ਼ੀ ਬਣਾ ਲਈ, ਆਹ ਰੋਸਟ ਕਰ ਲਏ, ਹੈ ਨਾ। ਵਲੌਗ ਮੈਂ ਐਡਿਟ ਕਰਕੇ ਪਹਿਲਾਂ ਰੱਖ ਆਈ ਹਾਂ, ਇਸ ਕਰਕੇ ਮੇਰਾ ਕੰਮ ਅੱਧ ਪਚੱਧਾ ਹੋਇਆ ਪਿਆ ਹੈ, ਤਾਂ ਕਰਕੇ ਮੈਂ ਅੱਜ ਇੱਥੇ ਲੱਗੀ ਹੋਈ ਹਾਂ। ਇਹ ਕੰਮ ਸਾਰੇ ਕਿਚਨ ਦੇ ਨਿਬੇੜ ਕੇ ਸ਼ਾਮ ਨੂੰ ਆਪਾਂ, ਐਤਵਾਰ ਦਾ ਦਿਨ ਬਹੁਤ ਬਿਜ਼ੀ ਹੁੰਦਾ, ਜਪਜੋਤ ਦੇ ਕੱਪੜੇ ਕੁੱਪੜੇ ਹੁੰਦੇ ਨਾ। ਦੇਖੋ ਜੀ, ਮੇਰੇ ਅਕੋਰਡਿੰਗ ਬਣ ਗਈਆਂ ਨੇ, ਬਟ ਆਪਾਂ 5 ਕੁ ਮਿੰਟ ਹੋਰ ਸੇਕ ਲਵਾ ਲੈਂਦੇ ਹਾਂ, ਕੋਈ ਕਮੀ ਪੇਸ਼ੀ ਨਾ ਰਹਿ ਜੇ ਇਹਨਾਂ ਦੇ ਵਿੱਚ। ਠੀਕ ਹੈ ਜੀ, ਕੋਈ ਕਮੀ ਪੇਸ਼ੀ ਨਾ ਰਹਿ ਜੇ, ਇਸ ਕਰਕੇ ਆਪਾਂ ਇਹਦੇ ਵਿੱਚ ਹੋਰ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਹਾਂ। ਐਂ ਤਾਂ ਹੋਰ ਥੋੜ੍ਹੀ ਜਮੀ ਕਰ ਦਿੰਦੇ ਹਾਂ ਇਹਨਾਂ ਨੂੰ। ਠੀਕ ਹੈ ਜੀ, 5 ਮਿੰਟ ਹੋਰ ਲਵਾ ਦਿੰਦੇ ਹਾਂ। ਚਲੋ ਜੀ, 5 ਮਿੰਟ ਲੱਗਣਗੇ ਹਜੇ ਹੋਰ। ਜਿਸ ਤੋਂ ਬਾਅਦ ਓਨਾ ਚਿਰ ਆਪਾਂ ਆਹ ਕੰਮ ਨਿਬੇੜ ਦਿੰਦੇ ਹਾਂ। ਕੰਮ ਬਰਾਬਰ ਹੀ ਹੋ ਜਾਣਗੇ ਸਾਰੇ ਆਪਣੇ। ਉੱਧਰੋਂ ਆਹ ਰੋਸਟ ਹੋ ਜਾਣਗੇ, ਨਾਲੇ ਉਹ ਹੋ ਜਾਊਗਾ। ਗਰਮੀ ਬਹੁਤ ਜ਼ਿਆਦਾ, ਪਸੀਨੇ ਆਈ ਜਾਂਦੇ ਆ। ਠੀਕ ਹੈ ਜੀ। ਲਓ ਜੀ, ਇਹ ਵੀ ਰੋਸਟ ਹੋ ਗਏ ਆਪਣੇ।
ਲਓ ਜੀ, ਆਪਾਂ ਹੁਣ ਸਬਜ਼ੀ ਨੂੰ ਕਰਦੇ ਆ ਬੰਦ ਐਂਡ ਆਪਾਂ ਦੇਖੋ ਜੀ, ਆਪਾਂ ਨੂੰ ਹੁਣ ਆਹ ਡੋਂਗੇ 'ਚ ਕੱਢ ਕੇ ਰੱਖ ਦਾਂਗੇ ਸਾਰੀ ਸਬਜ਼ੀ, ਹੈ ਨਾ, ਕਿਉਂਕਿ ਇਹ ਗਰਮ ਕਰਨ ਦੀ ਲੋੜ ਨਹੀਂ ਹੁੰਦੀ ਸਬਜ਼ੀ ਨੂੰ। ਠੀਕ ਹੈ ਜੀ। ਸੋ ਇਹਨਾਂ ਨੂੰ ਆਪਾਂ ਨਾ ਕੱਢ ਕੇ ਰੱਖਦੇ ਆ। ਤੇਲ ਦੇ ਵਿੱਚ ਜੇ ਪਈ ਰਹੀ ਤਾਂ ਇਹ ਨਾ ਪੋਲੇ ਜਿਹੇ ਹੋ ਜਾਂਦੇ ਆ ਤੇਲ ਦੇ ਵਿੱਚ ਪਏ ਪਏ। ਠੀਕ ਹੈ ਜੀ। ਠੀਕ ਹੈ ਜੀ, ਇਸ ਕਰਕੇ ਇਹਨਾਂ ਨੂੰ ਬਾਹਰ ਕੱਢਣਾ ਜ਼ਰੂਰੀ ਹੈ। ਦੇਖੋ ਕਿੰਨੇ ਕੁਰਕੁਰੇ ਕੁਰਕੁਰੇ ਬਣ ਕੇ ਤਿਆਰ ਹੋਏ ਨੇ। ਇਸ ਕਰਕੇ ਇਹਨਾਂ ਨੂੰ ਬਾਹਰ ਕੱਢਣਾ ਜ਼ਰੂਰੀ ਹੈ ਤੇਲ ਤੋਂ। ਲਓ ਜੀ, ਇਹ ਆਪਣੇ ਤਿਆਰ ਹੋ ਗਏ ਐਂਡ ਉਹ ਆਲੂ ਵੀ ਆਪਾਂ ਇਸੇ ਤਰ੍ਹਾਂ ਦੇ ਵਿੱਚ ਹੀ ਫਿਲ ਕਰ ਦਿੰਦੇ ਹਾਂ। ਹਾਂਜੀ, ਸਬਜ਼ੀ ਬਣਾ ਰਹੀ ਹੈ ਬੇਟਾ, ਖਾਣੀ ਨਹੀਂ ਸ਼ਾਮ ਨੂੰ? ਦੁਪਹਿਰੇ ਲੰਚ ਨਹੀਂ ਕਰਨਾ ਤੂੰ? दोपहर को लंच नहीं करेगा बेटा? ਖਾਲੀ ਹੋ ਗਿਆ। ਸਬਜ਼ੀ ਆਪਣੀ ਇੱਕੋ ਡੋਂਗੇ 'ਚ ਕੱਢ ਕੇ ਰੱਖ ਦਿੰਦੇ ਆਪਾਂ। ਭਾਂਡੇ ਮੈਂ ਧੋ ਦੂੰਗੀ, ਸਾਰੇ ਕੰਮ ਨਿਬੇੜੂੰਗੀ। ਲਓ ਜੀ, ਇਹਦੇ ਉੱਪਰ ਆਪਾਂ ਹੁਣ ਇਸ ਤਰ੍ਹਾਂ ਆਲੂ ਇਸ ਤਰ੍ਹਾਂ ਧਰ ਦਿੰਦੇ ਆ। ਠੀਕ ਹੈ ਜੀ, ਇਸ ਤਰ੍ਹਾਂ ਧਰ ਦਿੰਦੇ ਆ। ਈਵਨਿੰਗ ਸਾਰਿਆਂ ਨੂੰ, ਤੇ ਟਾਈਮ ਹੋ ਗਿਆ ਜੀ 6:25। ਸਿੰਘ ਬਰਾੜ ਹਰੀ ਚੱਲੇ ਨੇ ਘੁੰਮੀ ਘੁੰਮੀ ਕਰਨੇ। ਹੈਲੋ ਬੇਟਾ, ਸਤਿ ਸ਼੍ਰੀ ਅਕਾਲ। ਇਹ ਦੇਖੋ, ਐਕਟਿੰਗ ਤਾਂ ਜਿੰਨੀ ਮਰਜ਼ੀ ਕਰਾ ਲਓ ਮੁੰਡੇ ਤੋਂ, ਐਕਟਿੰਗ ਤਾਂ ਭਰਿਆ ਪਿਆ ਮੁੰਡਾ, ਐਕਟਿੰਗ ਤਾਂ ਭਰਿਆ ਪਿਆ ਮੁੰਡਾ। ਜੂੜਾ ਹਿੱਲ ਜੁਲ ਕਰੀ ਜਾਂਦਾ। ਪੱਗ ਬੰਨੋ। ਆ ਨਵੀਆਂ ਚੱਪਲਾਂ ਜਿਹੜੀਆਂ ਲਿਆਂਦੀਆਂ ਸੀ, ਫੇਵਰੇਟ ਆ। ਸਿੱਧੀ ਕਰੋ ਪੱਗ। ਮੁੰਡੇ ਨੇ ਪੱਗ ਬੰਨ੍ਹ ਲਈ ਆ। ਹੁਣ ਮੁੰਡਾ ਚੱਲਿਆ ਗੁਰਦੁਆਰਾ ਸਾਹਿਬ ਪੱਗ ਬੰਨ੍ਹ ਕੇ। ਸਵੈਗ ਆ ਗਿਆ ਮੁੰਡੇ ਦਾ, ਸਵੈਗ। ਇਹ ਚੱਲੇ ਹੁਣ ਦਾਦੀ ਪੋਤਾ ਗੁਰਦੁਆਰਾ ਸਾਹਿਬ। ਤੇ ਚਲੋ ਜੀ, ਇਹਦਾ ਖਹਿੜਾ ਨਹੀਂ ਛੱਡਣਾ ਇਹਨਾਂ ਨੇ ਜਿੰਨਾ ਚਿਰ ਟੁੱਟ ਨਹੀਂ ਜਾਂਦਾ। ਤਾਂ ਵਧੀਆ ਮੰਮੀਆਂ ਦੀ ਇਹ ਤਾਂ ਵਧੀਆ। ਚਲੋ ਆਪਾਂ ਆਪਦੀ ਡਿਊਟੀ ਨਿਭਾਉਂਦੇ ਆ ਮੇਨ। ਆਪ ਪਰਾਂ ਕਰੀਏ ਗੋਹਾ ਤੇ ਆਪਣਾ ਫੋੜਾ ਚੱਕ ਕੇ ਲਈਏ, ਕਿੱਥੇ ਆ? ਚਲੋ ਫੋੜਾ ਚੱਕ ਕੇ ਲੈ ਕੇ ਆਉਂਦੇ, ਇੱਧਰ ਪਿਆ ਹੋਊਗਾ ਰੂਮ 'ਚ। ਆ ਪਿਆ ਸਾਰਾ ਕਰੀਏ, ਸਾਈਡ ਤੇ ਕਰ ਦਿੰਦੇ ਆਪਾਂ ਇਹਨੂੰ।
ਲਓ ਜੀ, ਸਬਜ਼ੀ ਧਰੀ ਆ, ਸਬਜ਼ੀ ਨੂੰ ਕਰਕੇ ਉਹਨੇ ਬੰਦ, ਸਬਜ਼ੀ ਨੂੰ ਕਰਕੇ ਬੰਦ। ਐਂਡ ਅੱਜ ਅਬਜੋਤ ਦੇ ਕੱਪੜੇ ਲਾਹਣ ਵਾਲੇ ਪਏ ਆ, ਪ੍ਰੈਸ ਵਾਲੇ ਨੇ, ਪ੍ਰੈਸ ਕਰਨ ਵਾਲੇ। ਛਿੱਕਾਂ ਹੀ ਲੱਗ ਜਾਣੇ ਪਤਾ ਨੀ ਕਿੱਥੋਂ। ਮਸਾਂ 2-3 ਦਿਨ ਵਧੀਆ ਰਿਹਾ ਹੈਗਾ। ਤੇ ਆਪਾਂ ਹੁਣ ਕੱਪੜੇ ਵੀ ਲਾਹੀਏ ਜਪਜੋਤ ਸਿੰਘ ਤੇ ਕਰੀਏ ਜੋੜੀਏ ਨਾਈਟ ਸੂਟ ਤੇ ਬਸ ਕਰੀਏ ਜੋੜ ਕੇ ਇਹਨਾਂ ਦੇ ਕੱਪੜੇ। ਅੱਜ ਪ੍ਰੈਸ ਨਹੀਂ ਲਾਉਂਦੀ, ਕੱਲ੍ਹ ਲਾਈ ਸੀ ਪ੍ਰੈਸ, ਅੱਜ ਨਹੀਂ ਲਾਉਂਦੀ। 2 ਦਿਨ, 2 ਦਿਨਾਂ ਦੇ ਕੱਪੜੇ ਲਾਉਂਗੀ ਇਕੱਠੇ, ਜੋੜ ਦਿੰਦੀ ਆ। ਸਹੀ ਗੱਲ ਆ ਨਾ? ਕੱਲ੍ਹ ਬਹੁਤ ਕੱਪੜੇ ਪ੍ਰੈਸ ਕਰੇ ਮੈਂ ਤੇ ਅੱਜ ਆਪਾਂ ਕਰਾਂਗੇ ਸਕਿੱਪ, ਕਿਉਂਕਿ ਕੱਪੜਿਆਂ ਦਾ ਕੰਮ ਤਾਂ ਨਾ ਮੁੱਕਦਾ ਨਾ ਮੁੱਕਣਾ ਕਦੇ, ਪਾਉਣੇ ਵੀ ਆ, ਧੋਣੇ ਵੀ ਆ ਨਾ। ਯਾਰ ਇੱਕ ਮਿੰਟ, ਇੱਕ ਤਾਂ ਚਿਮਟੀਆਂ ਹੀ ਨਹੀਂ। ਲਓ ਜੀ, ਕੱਲ੍ਹ ਤੱਕ ਦੋ ਦੋ ਸੂਟ ਹੋ ਜਾਣਗੇ ਪ੍ਰੈਸ ਕਰਨ ਵਾਲੇ, ਦੋ ਦੋ ਸੂਟ ਇਕੱਠੇ ਕਰਾਂਗੇ ਪ੍ਰੈਸ। ਅੱਜ ਜੋੜ ਕੇ ਰੱਖ ਲੈਂਦੇ ਆ। ਜੋੜ ਕੇ ਕੱਪੜੇ, ਦੇਖ ਲਓ ਵਿਊ। ਉਹ ਤਾਂ ਡੈਡੀ ਦੇ ਤਾਂ ਟੰਗਣੇ ਆ, ਰਾਤ ਨੂੰ ਪਾਉਣੀ ਆ। ਚੁੰਨੀ ਵੀ ਮੰਮੀ ਨੇ ਲੈਣੀ ਆ, ਬਸ ਇਹ ਲਾਉਣੀ ਪਹਿਲਾਂ ਆਹ ਜੋੜਾਂ। ਲਓ ਜੀ, ਇੱਥੇ ਮੈਂ ਹਲਕੀ ਫੁਲਕੀ ਕਲੀਨਿੰਗ ਬੋਕਰ ਮਾਰ ਕੇ ਹਟੀ ਹਾਂ ਵਿਹੜੇ 'ਚ। ਖਲਾਰਾ ਜਿਹਾ ਸੀ ਥੋੜ੍ਹੇ ਮਿੱਟੀ ਨਾ, ਦੂਜੀ ਸੀਗੀ ਆਪਣੀ ਤੂੜੀ ਤੇ ਕੱਪੜੇ ਧਰ ਕੇ ਆਉਣੀ ਅੰਦਰ, ਪ੍ਰੈਸ ਵਾਲੇ ਕੱਲ੍ਹ ਹੀ ਕਰੂੰਗੀ। ਸਬਜ਼ੀ ਧਰ ਕੇ ਆਈ ਹਾਂ ਤੇ ਦੁੱਧ ਗਰਮ ਕਰਕੇ ਆਈ ਹਾਂ, ਦੁੱਧ ਪਾਉਂਗੀ ਵਿੱਚ ਸਬਜ਼ੀ ਦੇ ਕੱਦੂ ਦੀ ਤੇ ਸਬਜ਼ੀ ਚੱਲੀ ਜਾਂਦੀ ਆ। ਦੁੱਧ ਗਰਮ ਧਰ ਆਈ ਹਾਂ, ਕੋਸਾ ਜਿਹਾ ਕਰਕੇ ਪਾਵਾਂਗੇ। ਤੇ ਚਲੋ ਜੀ, ਮਿਲਦੇ ਫਿਰ ਤੁਹਾਨੂੰ ਨਵੇਂ ਵਲੌਗ ਦੇ ਨਾਲ। ਅੱਜ ਤਾਂ ਪਸੀਨਾ ਤੇ ਗਰਮੀ ਜ਼ਿਆਦਾ ਲੱਗੀ ਜਾਂਦੀ, ਪਸੀਨਾ ਆਈ ਜਾਂਦਾ, ਪਤਾ ਨਹੀਂ ਮੈਨੂੰ ਹੀ ਆਈ ਜਾਂਦਾ ਕਿ ਸੱਚੀ ਗੱਲ ਗਰਮੀ ਹੋ ਗਈ ਹੈ ਮੈਨੂੰ ਬਹੁਤ ਜ਼ਿਆਦਾ। ਦੇਖੋ ਕਿੰਨਾ ਜ਼ਿਆਦਾ ਪਸੀਨਾ ਆਇਆ ਪਿਆ। ਮੈਂ ਤਾਂ ਜੇ ਕਾਟਨ ਦੀ ਚੁੰਨੀ ਨਾ ਲਈ ਹੋਵੇ ਨਾ ਤੇ ਦੂਜੀ ਤਾਂ ਮੈਂ ਸ਼ਾਮ ਤੱਕ ਹੀ ਕਰਦਾ ਖਰਾਬ, ਕਿਉਂਕਿ ਹੁਣ ਤੁਹਾਨੂੰ ਪਤਾ ਪਸੀਨਾ ਆਉਂਦਾ ਬਈ। ਕਾਟਨ ਦੇ ਦੁਪੱਟੇ ਹੀ ਸੈੱਟ ਆਉਂਦੇ ਨੇ ਸੋ ਹਨਾ। ਤੇ ਬਾਕੀ ਹੁਣ ਗਰਮੀ ਜਾਵਾਂਗੇ ਅਬੋਹਰ, ਫਿਰ ਸ਼ਾਪਿੰਗ ਕਰਕੇ ਆਵਾਂਗੇ ਕੱਪੜਿਆਂ ਦੀ, ਸੂਟਾਂ ਦੀ ਨਹੀਂ ਕਰਦੇ ਹੁਣ ਤਾਂ, ਦੂਜੀ ਕਰਾਂਗੇ ਗਰਮੀ ਵਾਲਿਆਂ ਦੀ, ਲੋਅਰ ਟੀ ਸ਼ਰਟਾਂ ਦੀ ਸ਼ਾਪਿੰਗ। ਤੇ ਸ਼ਾਪਿੰਗ ਅਬੋਹਰੋਂ ਕਰਕੇ ਆਉਂਗੀ ਮੈਂ, ਉੱਥੋਂ ਠੀਕ ਮਤਲਬ ਰੀਜ਼ਨੇਬਲ ਪ੍ਰਾਈਸ 'ਚ ਮਿਲ ਜਾਣਗੀਆਂ ਚੀਜ਼ਾਂ, ਇੱਥੇ ਮਹਿੰਗੀਆਂ ਨੇ ਬਠਿੰਡੇ।
ਦੋ ਕੁ ਸੀਟੀਆਂ ਹੋਰ ਮਰਾ ਲਈਏ। ਤੇ ਅੱਜ ਮੇਰਾ ਬਿਲਕੁਲ ਵੀ ਨਾ ਸਿਹਤ ਨਾ ਪਤਾ ਨਹੀਂ ਕਿਵੇਂ ਹੋਰ ਪਸੀਨਾ ਹੀ ਆ ਰਿਹਾ, ਪਸੀਨਾ ਹੀ ਆ ਰਿਹਾ। ਹੁਣ ਜਬਜੋਤ ਸਿੰਘ ਆਊਗਾ, ਪਹਿਲਾਂ ਮੈਂ ਹੋਮਵਰਕ ਕਰਵਾ ਲਾਂ। ਹੋਮਵਰਕ ਕਰਵਾ ਕੇ ਨਾ, ਕਿਉਂਕਿ 2 ਤਰੀਕ ਤੋਂ ਐਗਜ਼ਾਮ ਸ਼ੁਰੂ ਨੇ ਇਹਦੇ, ਹੋਮਵਰਕ ਕਰਵਾਉਂਗੀ ਪਹਿਲਾਂ। ਹੁਣ ਮੈਂ ਆਉਂਦਾ ਤਾਂ ਤੇ ਰੋਟੀ ਫਿਰ ਖਵਾਵਾਂਗੇ, ਪਹਿਲਾਂ ਹੋਮਵਰਕ ਕਰਵਾਵਾਂਗੇ, then ਉਸ ਤੋਂ ਬਾਅਦ ਰੋਟੀ ਪਾਣੀ ਦਾ ਦੇਖਾਂਗੇ। ਜੀਪ ਖੜੀ ਆ, ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਜਬਜੋਤ ਦੀ ਜੀਪ ਤੇ ਝੂਟਾ ਲੈਣ ਨੂੰ ਜੀ ਕਰਦਾ। ਆਜੋ ਜੀ, ਹੁਣ ਵਿਹਲੀ ਖੜੀ ਹੈ ਤੇ ਲੈ ਲਓ ਝੂਟਾ। ਹੁਣ ਜਬਜੋਤ ਬਾਹਰ ਗਿਆ, ਹੁਣ ਲੈ ਸਕਦੇ ਹੋ ਤੁਸੀਂ ਝੂਟਾ। ਤੇ ਇਹ ਇਹਦੇ ਫਸਟ ਬਰਥਡੇ ਤੇ ਦਿੱਤੀ ਸੀ, ਫਸਟ ਬਰਥਡੇ ਗਿਫਟ ਹੈ ਇਹਦਾ। ਤੇ ਚਲੋ ਜੀ, ਮਿਲਦੇ ਫਿਰ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।